ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸ਼ਮਸ਼ੇਰ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਕੋਈ 2 ਨਗ ਹੋਣ, 4 ਨਗ ਹੋਣ, ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਸਾਫ ਸੁਥਰੇ ਪਸ਼ੂ ਹੁੰਦੇ ਆ ਦੋਸਤੋ, ਤਾਂ ਬਿਲਕੁਲ ਵੀਰ ਲਿਆ ਕੇ ਪੇਸ਼ ਕਰ ਦਿੰਦਾ ਤੁਹਾਡੇ ਸਾਹਮਣੇ। ਅੱਜ ਇਸ ਕਵਰੇਜ ਦੇ ਵਿੱਚ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਇੱਕ ਇਹ ਮੱਝ ਕੋਈ ਵੀਰ ਝੋਟੀ ਪੱਕ ਸਮਝ ਸਕਦਾ, ਝੋਟੀ ਸੂਈ ਆ, ਇਹ ਵੀ ਤਾਜ਼ੀ ਆ। ਪੂਰੀ ਡਿਟੇਲ ਆਪਾਂ ਵੀਰ ਸ਼ਮਸ਼ੇਰ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੇ ਜਿਹੜੇ ਵੀਰ ਨੂੰ ਪਸ਼ੂ ਜਚੂਗਾ, ਫੱਬੂਗਾ, ਨਰਕ ਪਰਖ ਤੁਸੀਂ ਘਰ ਆਣ ਕੇ ਕਰ ਲਿਓ, ਤਸੱਲੀ ਕਰ ਲਿਓ। ਸੂਏ ਸੂਏ ਨਗਦੀ। ਅੱਜ 20 ਦਸੰਬਰ ਨੂੰ ਆਪਾਂ ਦੋਸਤੋ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ 2 ਕੁ ਵਜੇ ਦਾ ਸਮਾਂ ਹੈ। ਬਾਕੀ ਦੋਵੇਂ ਨਗ ਸੂਏ ਸਵਾਏ ਆ, ਬਿਲਕੁਲ ਆਪਦਾ ਚੋ ਕੇ ਭਰਾ ਕੇ ਤਸੱਲੀ ਕਰ ਸਕਦਾ ਕੋਈ ਵੀਰ। ਗੱਭਣ ਪਸ਼ੂ ਹੋਵੇ ਤਾਂ ਦੋਸਤੋ ਆਪਦੀ ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਕਰ ਲਿਆ ਕਰੋ। ਆਪਾਂ ਹਰ ਵਾਰ ਰਿਕੁਐਸਟ ਹੀ ਕਰਦੇ ਹਾਂ ਸਾਰੇ ਖਰੀਦਦਾਰ ਵੀਰਾਂ ਅੱਗੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸ਼ਮਸ਼ੇਰ ਸਿੰਘ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਆ?
ਵਧੀਆ, ਕਿਰਪਾ, ਤੁਸੀਂ ਸੁਣਾਓ।
ਬੜੇ ਚੰਗੇ ਆ। ਤੇ ਚੱਲੀ ਜਾਂਦੇ ਵਧੀਆ ਕਾਰੋਬਾਰ?
ਹਾਂ, ਚੱਲੀ ਜਾਂਦਾ। ਚਲੋ ਵੀਡੀਓ ਆਪਾਂ ਮਹੀਨਾ ਡੇਢ ਮਹੀਨਾ ਹੋ ਗਿਆ ਨਹੀਂ ਪਾਈ।
ਹਾਂਜੀ।
ਇੱਥੇ ਮਾਲ ਵਿਕੀ ਗਿਆ, ਆ ਗਿਆ ਕੁਛ ਵਿੱਚ ਦੋ ਤਿੰਨ ਵਿਆਹ ਆ ਗਏ, ਉਹਦਾ ਕਰਕੇ ਫਿਰ ਕੰਮ ਥੋੜਾ ਜਿਹਾ ਲੇਟ ਹੋ ਗਿਆ।
ਅੱਛਾ ਅੱਛਾ। ਵੈਸੇ ਪਸ਼ੂ ਰੂਟੀਨ ਚ ਆਉਂਦੇ ਰਹਿੰਦੇ ਆ ਹਨਾ?
ਹਾਂਜੀ, ਪਸ਼ੂ ਇੱਕ ਦੋ ਇੱਕ ਦੋ ਆਪਣੇ ਕੋਲ ਪਰਮਾਨੈਂਟ ਹੀ ਰਹਿੰਦੇ ਆ।
ਰਹਿੰਦੇ ਆ, ਠੀਕ ਹੈ।
ਹਾਂਜੀ
ਤੇ ਬਾਕੀ ਦੋਸਤੋ ਆਜੋ ਕਰਦੇ ਹਾਂ ਗੱਲਾਂ ਬਾਤਾਂ ਸਾਂਝੀਆਂ, ਨਾਲ ਪਸ਼ੂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਵੀਰ ਸ਼ਮਸ਼ੇਰ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਇਹ ਝੋਟੀ ਦੀ ਕੀ ਡਿਟੇਲ ਆ?
ਇਹ ਵੀਰ ਜੀ ਸੂਆ ਦੂਜਾ ਜੇ, ਅੱਜ ਸੂਈ ਨੂੰ 9 ਦਿਨ ਹੋ ਗਏ।
ਆ ਓਕੇ।
ਹਾਂਜੀ, ਤੇ 9 ਕਿਲੋ ਹੀ ਦੁੱਧ ਇਹਦੇ ਥੱਲੇ ਇਸ ਟਾਈਮ ਜਾਣੀ ਕਿ ਤਿਆਰ ਆ।
ਅੱਛਾ ਜੀ।
ਹਾਂਜੀ,
ਤੇ ਮਗਰ ਬੱਚਾ ਕਹਿੰਦੇ?
ਕੱਟੀ ਹੈ ਮਗਰ।
ਮਗਰ ਕੱਟੀ ਆ ਗਈ ਹੈ।
ਹਾਂਜੀ
ਚੰਗੀ ਚਵਾਪ ਸਮਾ ਦੀ ਚੰਗੀ ਆ।
ਹਾਂਜੀ, ਬਿਲਕੁਲ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਘੱਟ ਵੱਧ ਨਹੀਂ, ਉਹ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ ਹੂੰ ਹੂੰ
ਤੇ ਬਾਕੀ ਦੁੱਧ 9 ਕਿਲੋ ਤੁਹਾਨੂੰ ਦੱਸਿਆ, 9 ਕਿਲੋ ਇਹਦੇ ਥੱਲੇ ਤਿਆਰ ਹੋਊ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲਓ ਜੀ, 9 ਕਿਲੋ ਦੋਸਤੋ ਦੁੱਧ ਤਿਆਰ ਆ ਤੇ 9 ਕੀ ਦਿਨ ਹੋਏ ਆ। ਬਾਕੀ ਪੂਰਾ ਬਾਡੀ ਸਟਰਕਚਰ ਇਸ ਝੋਟੀ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਆ ਮੂੰਹ ਮੱਥਾ ਵੇਖ ਲਓ। ਸੂਏ ਦੂਜੇ ਮੰਨ ਕੇ ਖਰੀਦੀ ਸੀ?
ਹਾਂਜੀ, ਦੂਜਾ ਦੂਜਾ ਜੀ।
ਲਓ ਜੀ, ਸੂਏ ਦੂਜੇ ਮੰਨ ਕੇ ਅੱਗੋਂ ਖਰੀਦੀ ਸੀ ਵੀਰ ਉਹਨਾਂ ਨੇ। ਬਾਕੀ ਆਪਾਂ ਹਰ ਵਾਰ ਕਹਿੰਦੇ ਅੱਗੇ ਸਮਝ ਆ ਦੋਸਤੋ, ਇੱਕ ਅੱਧਾ ਸੂਆ ਤੁਸੀਂ ਵੱਧ ਵੀ ਮੰਨ ਲਓ, ਕੋਈ ਫਰਕ ਜਿਹਾ ਨਹੀਂ ਪੈਂਦਾ ਗਾ। ਬਾਕੀ ਹਰ ਇੱਕ ਨੇ ਆਪੋ ਆਪਣੀ ਸਮਝ ਵਰਤਣੀ ਹੁੰਦੀ ਆ। ਆਹ ਦੇਖੋ, ਠੀਕ ਆ। ਤਾਂ ਦਿਨ ਸਾਰੇ 9 ਕੀ ਹੋਏ ਆ ਸੂਈ ਨੂੰ। ਬੱਚਾ ਤੁਹਾਨੂੰ ਦਿਖਾ ਦਾਂਗੇ ਪੂਰੀ ਤਸੱਲੀ ਦੇ ਨਾਲ। ਬਾਕੀ ਥਣ ਥੁਣ ਤੁਸੀਂ ਆ ਤਸੱਲੀ ਨਾਲ ਦੇਖ ਲਓ।
ਕੁਰਸੀਆਂ ਹੋਰ ਲਿਆ ਦੇ।
9 ਕਿਲੋ ਧਾਰਾਂ ਦੋਸਤੋ ਇਸ ਮੱਝ ਦੇ ਥੱਲੇ ਹੁਣ ਦੁੱਧ ਦਾ 9 ਕਿਲੋ। ਤੇ ਬਿਲਕੁਲ ਪਿੱਠ ਪੁੜੇ ਦੀ ਵੀ ਵੇਖੋ ਪੂਰੀ ਸਾਫ ਸੁਥਰੀ। ਆਹ ਕਰੋ ਚੈੱਕ।
ਠੀਕ ਹੈ ਜੀ। ਲਓ ਵੀਰ ਸ਼ਮਸ਼ੇਰ, ਖੋਲ ਕੇ ਦਿਖਾ ਦਈਏ।
ਖੋਲ ਗਏ।
ਹਾਂਜੀ,
ਘਰੇ ਬਾਲ ਭੈਣ ਜੀ, ਘਰੇ ਬਹਿ ਜਾਓ 5 ਮਿੰਟ। ਸਤਿ ਸ਼੍ਰੀ ਅਕਾਲ ਭੈਣ ਜੀ।
ਲਓ ਜੀ, ਹਾਈਟ ਲੈਂਥ ਵੀ ਪੂਰੀ ਆ ਝੋਟੀ ਦੀ ਤੇ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਬਾਕੀ ਦੋਸਤੋ ਸਮਾਂ ਤੁਸੀਂ ਨੋਟ ਕਰ ਲਓ, ਠੀਕ ਹੈ ਜੀ, 2 ਵਜੇ ਦੁਪਹਿਰ ਦਾ ਸਮਾਂ ਹੈ। ਵੈਸੇ ਸ਼ਮਸ਼ੇਰ ਵੀਰ, ਚਵਾਈ ਕਿੰਨੇ ਕੁ ਵਜੇ ਕਰੀ ਸੁਬਾਹ?
ਇਹ ਵੀਰ ਜੀ ਆਪਾਂ 6 ਵਜੇ, 5:45 ਵਜੇ ਦੀ ਚਵਾਈ ਹੋਈ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਜੀ, 6 ਪੌਣੇ 6 ਮਾਰਨਿੰਗ ਚਵਾਈ ਆ। ਸੋ ਬਾਕੀ ਮੇਰਾ ਵੀਰ ਜਿਹੜਾ ਕੋਈ ਖਰੀਦਦਾਰ ਆਉਂਦਾ ਦੋਸਤੋ, 2 ਟਾਈਮ ਬੰਨ ਕੇ ਜਿਹੜੀ ਆ ਤਸੱਲੀ ਕਰਿਆ ਕਰੋ, ਟਾਈਮ ਟਾਈਮ ਤੋਂ ਟਾਈਮ। ਜੇ ਟਾਈਮ ਤੋਂ ਟਾਈਮ ਤਸੱਲੀ ਕਰਾਂਗੇ ਦੋਸਤੋ ਤੇ ਦੁੱਧ ਕਿੰਨਾ ਥੱਲੇ ਮੌਜੂਦ ਆ ਪੂਰਾ ਪਤਾ ਲੱਗ ਜਾਂਦਾ ਪਸ਼ੂ ਦੇ। ਬਾਕੀ ਹੌਲੀ ਹੌਲੀ ਦੁੱਧੋਂ ਚੜੂਗੀ ਜਿਵੇਂ ਜਿਵੇਂ ਦੋਸਤੋ ਪਸ਼ੂ ਮੈਲਿਓਂ ਚੱਲਿਆ। ਚੌਰਸ ਲੇਵਾ, ਥਣ ਭਾਂਡਾ ਬਿਲਕੁਲ ਫਿਕਸ ਆਰਡਰ ਆ। ਵਿਖਾਲਾ ਜਿੰਨਾ ਕੁ ਤੁਸੀਂ ਦੇਖ ਰਹੇ ਹੋ ਬਿਲਕੁਲ ਅਗਾਂਹ ਨੂੰ ਆ ਦੋਸਤੋ, ਉਹਨਾਂ ਕੇ ਪਛਾਣ ਨੂੰ ਬਣਾ ਕੇ ਤਿਆਰ ਕੀਤਾ ਇਸ ਝੋਟੀ ਨੇ, ਠੀਕ ਆ। ਤੇ ਆਹ ਲਓ ਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਹੈ ਵੀਰ ਸ਼ਮਸ਼ੇਰ?
ਹਾਂਜੀ, ਬਰਾਬਰ, ਕੋਈ ਭੋਰਾ ਜਿੰਨਾ ਵੀ ਕੋਈ ਫਰਕ ਨਹੀਂ।
ਹਾਂਜੀ
ਤੇ ਜੇ ਕੋਈ ਆਪਣਾ ਗਰੰਟੀ ਤੇ ਜਾਂਦੀ ਆ ਤੇ ਆਪਾਂ ਕਿਲੋ ਘੱਟ ਹੀ ਦੱਸਾਂਗੇ, 8 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ, ਅੱਛਾ ਜੀ, ਠੀਕ ਆ,
ਹਾਂਜੀ, 8 ਕਿਲੋ ਦੀ ਆਪਾਂ ਗਰੰਟੀ ਦਾ, ਉਸ ਤਰ੍ਹਾਂ ਦੁੱਧ 9 ਕਿਲੋ ਹੀ ਹੈ ਥੱਲੇ।
ਓਕੇ ਓਕੇ ਓਕੇ, ਠੀਕ ਆ ਜੀ।
ਹਾਂਜੀ, ਭਾਵੇਂ ਕੋਈ ਧਾਰ ਬਣਾ ਮਾਰੇ।
ਲਓ ਵੀ ਉਹਨਾਂ ਵੀਰਾਂ ਲਈ ਆ ਵੀ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦੇ ਆ, ਠੀਕ ਆ, ਕਿਉਂਕਿ ਕੋਈ ਸਫ਼ਰ ਦੇ ਦੌਰਾਨ ਦੋਸਤੋ ਜਾਂਦੇ ਜੁੰਦੇ ਕੋਈ ਪਸ਼ੂ, ਠੀਕ ਹੈ ਜੀ, ਕਿਲੋ ਖੰਡ ਦੁੱਧ ਆਪਾਂ ਨੇ ਵੀ ਵਾਧਾ ਘਟਦਾ ਰਹਿੰਦਾ, ਤੇ ਉਹ 8 ਕਿਲੋ ਦੀ ਤਸੱਲੀ ਤੇ ਆ। ਜਿਹੜਾ ਕੋਈ ਘਰੇ ਆਣ ਕੇ ਚੋਲੂਗਾ ਦੋਸਤੋ ਤੇ 9 ਕਿਲੋ ਦੁੱਧ ਤੁਸੀਂ ਇਹਦੇ ਥੱਲਿਓਂ ਚਵਾਈ ਕਰ ਲਓਗੇ, ਠੀਕ ਆ। ਤੇ ਸ਼ਮਸ਼ੇਰ ਕਿੰਨਾ ਵੀਰ ਮੁੱਲ ਇਹਦਾ?
ਮੁੱਲ ਤਾਂ ਵੀਰ ਜੀ ਭਾਵੇਂ 80,000 ਕਰਾ ਲਓ, ਤੇ ਜਿਹੜੀ ਦੇਣ ਲੈਣ ਆ ਉਹ ਆਪਾਂ ਬਿਲਕੁਲ 75,000 ਦੀ ਦੇ ਦਾਂਗੇ।
ਆ ਹਾਂ 75 ਦੀ,
ਆਹੋ, ਹੋਰ 500 ਮਾਨ ਤਾਨ ਕਰ ਦਾਂਗੇ,
ਠੀਕ ਹੈ ਜੀ,
ਹਜ਼ਾਰ ਹੀ ਘੱਟ ਕਰ ਦਾਂਗੇ, ਹੋਰ 74,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, 74,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਚਵਾ ਪਸਮਾ ਦੀ ਇੱਕ ਨੰਬਰ ਆ, ਤਸੱਲੀ ਆ, ਕੋਈ ਵੀਰ ਆਪਦੀ ਖਰੀਦ ਕਰ ਸਕਦਾ, ਚਾਹੇ ਤੁਸੀਂ ਘਰੇ ਆਉਂਦੇ ਹੋ ਤਾਂ ਵੀ ਕੋਈ ਦੂਰੋਂ ਨੇੜੇ ਆਉਂਦਾ ਵੀਰ ਕੋਈ ਗੇੜਾ ਨਹੀਂ ਪੈਂਦਾ ਤੁਹਾਨੂੰ। ਜੋ ਦੱਸਿਆ ਜਾਊਗਾ ਸੌਦਾ ਦੋਸਤੋ ਬਿਲਕੁਲ ਉਹੀ ਨਿਕਲੂਗਾ, ਠੀਕ ਆ। ਆ ਲੈ ਤੇ ਲਾਡੀ ਭਾਈ ਇੱਧਰੋਂ ਮਾੜਾ ਹਟਾ ਦਿਓ, ਐਨੂੰ ਕਰ ਦਿਓ ਮਾੜਾ।
ਹੋਰ ਕਰਦੇ ਪਰ
ਆ ਲਓ,
ਚਵਾਈ ਕਰਾ ਕੇ ਵਿਖਾ ਦਈਏ। ਬੱਚਾ ਲਾ,
ਆ ਕੋਈ ਨਹੀਂ, ਜ਼ਰੂਰ ਧਾਰਾਂ ਮਾਰ ਕੇ ਦਿਖਾ ਦਾਂਗੇ ਲਾਸਟ ਵਿੱਚ ਆਪਾਂ, ਕੋਈ ਗੱਲ ਨਹੀਂ, ਠੀਕ ਆ।
ਹਾਂ ਬੱਚਾ।
ਲਓ ਜੀ, ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਿਹੜੀ ਵੈੜ।
ਹਾਂਜੀ, ਆ ਵੈੜ ਹੈ ਵੀਰ ਜੀ।
ਅੱਛਾ ਵੀਰ ਸ਼ਮਸ਼ੇਰ, ਇਹਦੀ ਕੀ ਡਿਟੇਲ ਆ?
ਇਹ ਵੈੜ ਵੀਰ ਜੀ ਕੱਲ ਦੀ ਸੂਈ ਆ।
ਕੱਲ ਦੀ, ਬੱਚਾ ਮਗਰੇ ਤੇ ਵੱਛਾ।
ਹਾਂਜੀ, ਕੱਲ। ਹਾਂਜੀ, ਮਗਰ ਆ ਬੱਚਾ ਜੇ। ਹਾਂਜੀ,
ਲਓ ਜੀ, ਮੇਲ ਕਾਫ ਆ, ਕੱਲ ਦੀ ਸੂਈ ਆ। ਸੂਆ ਹੋਊਗਾ ਤੀਜਾ ਕੇ
ਸੂਆ ਦੂਜਾ ਵੀਰ ਜੀ, ਉਹਨਾਂ ਦੂਜਾ ਸਾਨੂੰ ਆਖਿਆ ਘਰ ਵਾਲੇ।
ਦੂਜਾ ਸੂਆ।
ਹਾਂਜੀ, ਉਹ ਵੇਖਿਆ ਪਤਾ ਲੱਗ ਜਾਂਦਾ ਡੰਗਰ ਕਿਵੇਂ ਸੂਏ।
ਲਓ ਜੀ, ਦੂਜਾ ਸੂਆ। ਆ ਲਓ, ਦੂਜਾ ਸੂਆ। ਅਡਰ ਕੁਆਲਿਟੀ ਦੋਸਤੋ ਕਾਫੀ ਬੈਸਟ ਆ, ਠੀਕ ਆ ਜੀ। ਸੋ ਸੋਹਣੇ ਥਣ ਭਾਂਡੇ ਦੀ ਆ, ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਅੱਜ ਮਾਰਨਿੰਗ ਸ਼ਮਸ਼ੇਰ ਬਾਈ ਦੀ ਚਵਾਈ ਕਰੀ ਆ ਬੌਲੇ ਤੇ?
ਉਹ ਤੁਹਾਨੂੰ ਦੱਸਿਆ ਵੀ 6 ਵਜੇ ਚੋਈਆਂ ਤੇ 3.5 ਕਿਲੋ ਬੌਲਾ ਚੋਇਆ ਜੇ ਤੇ ਬੱਚੇ ਨੂੰ ਲਿਆਇਆ।
ਹਾਂਜੀ, ਪਹਿਲੇ ਟਾਈਮ ਦਾ ਇੱਕ ਟਾਈਮ ਚਵਾਈ ਹੋਈ ਮਾਰਨਿੰਗ, ਅੱਜ ਦੂਜੇ ਟਾਈਮ ਦੀ ਹੋ ਗਈ ਆ।
ਨਹੀਂ, ਰਾਤੀ ਚੋਈ ਹੈ ਨਾ, ਰਾਤੀ ਦੋ ਟਾਈਮ, ਜੇ ਰਾਤੀ ਚੋਈ ਆ ਤੇ ਦਿਨੇ ਚੋਈ।
ਅੱਜ ਸ਼ਾਮ ਨੂੰ ਜਾਂ ਕੱਲ ਸਵੇਰ ਤੱਕ ਪੂਰੀ ਸਾਫ਼ ਹੋ ਜਾਊਗੀ ਬੌਲੇ ਤੋਂ।
ਹਾਂਜੀ, ਕੱਲ ਨਹੀਂ ਪਰਸੋਂ ਤੜਕੇ ਸਾਫ਼ ਕਰਾਂਗੇ, ਕੱਲ ਤੱਕ ਅਜੇ ਰਹਿਣ ਦਾਂਗੇ।
ਠੀਕ ਆ ਜੀ। ਆ ਬਿਲਕੁਲ ਜੀ, ਕੋਈ ਦੋ ਚਾਰ ਡੰਗ ਚਲੋ ਪਸ਼ੂ ਥੱਲੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ,
ਤੇ ਆਰਡਰ ਕੁਆਲਿਟੀ ਕਾਫੀ ਸੋਹਣੀ ਹੈ, ਚਵਾ ਪਸਮਾ ਚੰਗਾ ਨਿਕਲਿਆ ਵਧੀਆ।
ਚੋਣ ਬਹੁਤ ਵਧੀਆ, ਕੋਈ ਭੂਰ ਛੱਟਾ ਨਹੀਂ।
ਠੀਕ ਆ ਜੀ, ਚੋਣ ਦੋਸਤੋ ਇੱਕ ਨੰਬਰ ਨਿਕਲਿਆ। ਬਾਕੀ ਥਣ ਤੁਸੀਂ ਆ ਦੇਖ ਲਓ, ਠੀਕ ਆ ਜੀ। ਬਿਲਕੁਲ ਲੈਗ ਤੋਂ ਅਗਲੇ ਪਾਸੇ ਦੋ ਥਣਾਂ ਦੀ ਜਿਹੜੀ ਦੋਸਤੋ ਚੌਂ ਥਣਾਂ ਦੀ ਸਪੇਸ, ਬੇਸ਼ੱਕ ਚੱਪੇ ਚੱਪੇ ਤੇ ਥਣ ਆ, ਅਗਲੇ ਪਿਛਲੇ ਚੌਂ ਥਣਾਂ ਦੀ ਜਿਹੜੀ ਸਪੇਸ ਆ ਚੱਪੇ ਚੱਪੇ ਤੇ ਆ, ਠੀਕ ਆ। ਤੇ ਆਰਡਰ ਦੀ ਕੁਆਲਿਟੀ ਕਾਫੀ ਬੈਸਟ ਆ। ਤੇ ਚੰਗੀ ਸੇਵਾ ਤੇ ਦੋਸਤੋ ਆਪਾਂ ਹਰ ਵਾਰ ਕਹਿੰਦੇ ਆ, ਕਿਉਂਕਿ ਜਿੰਨੇ ਪੈਸੇ ਖਰਚ ਕਰਨੇ ਆ ਉਹਨੇ ਸੇਵਾ ਵੀ ਚੰਗੀ ਕਰ ਲੈਣੀ ਆ। ਤੇ ਚੰਗੀ ਸੇਵਾ ਤੇ ਸੋਹਣਾ ਦੁੱਧ ਤੁਸੀਂ ਇਸ ਵੈੜ ਦੇ ਥੱਲੇ ਚੋ ਸਕਦੇ ਜੀ। ਬਾਕੀ ਹੁਣ ਮੌਕੇ ਤੇ ਜਿਹੜਾ ਬੌਲਾ ਚੱਲਦਾ ਪਿਆ, ਉਹਨੂੰ ਬੌਲੇ ਦੀ ਥਾਂ ਮੰਨ ਕੇ ਤੁਸੀਂ ਜਿਹੜਾ ਚਵਾਈ ਕਰਕੇ ਲੈ ਕੇ ਜਾ ਸਕਦੇ ਜੀ। ਬਾਕੀ ਤੋਰਾ ਤੂਰਾ ਦੇਖੋ, ਬਾਕੀ ਸੂਸਵਾ ਦੇ ਵਿੱਚ ਆਈ ਆ, ਹਾਈਟ ਮੀਡੀਅਮ ਕੋਈ ਵੀ ਕਾਊਂਟ ਕਰ ਸਕਦਾ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਆਹ ਲਓ ਜੀ, ਲਾਡੀ ਵੀਰ ਇੱਕ ਵਾਰੀ ਮੋੜ ਦਿਆ ਜੇ ਮਾੜਾ ਜਿਹਾ ਹੋਰ ਇਹਨੂੰ ਘੁਮਾ ਦਿਓ ਜੇ, ਇੱਕ ਵਾਰੀ ਹੋਰ ਦਿਖਾ ਦਈਏ, ਤਸੱਲੀ ਕਰਾ ਦਈਏ ਇੱਧਰੋਂ।
ਫੇਰ ਇੱਕ ਮੋੜ ਲਾਗੋਂ ਫੜ ਮੜੀ
ਲੈ ਜਾਓ, ਲੰਮਾ ਤੋਰ ਦਿਓ।
ਪਰਾਂ ਲੰਮੀ ਕਰ, ਲੰਮੀ ਕਰ ਬੂਹੇ, ਉਹ ਬੱਚੇ ਨੂੰ ਭੱਜ ਭੱਜ ਆਉਂਦੀ ਘੜੀ ਮੁੜੀ।
ਹਾਂਜੀ, ਲੰਮੀ ਤੋਰ ਦੇ, ਬੂਹੇ ਤੱਕ ਤੋਰ ਦਿਓ ਜੇ ਲੰਮੀ। ਆ ਬੱਚੇ ਨੂੰ ਫਿਰ ਭੱਜਦਾ ਪਸ਼ੂ ਪਿੱਛੇ ਨੂੰ। ਆ ਲਓ, ਹਾਂਜੀ ਮੋੜ ਦੋ, ਲੈ ਜਾਓ। ਓਕੇ ਠੀਕ ਆ। ਅੱਛਾ ਸ਼ਮਸ਼ੇਰ ਵੀਰੇ, ਚੰਗੀ ਆ, ਬਖਾਲੇ ਬਖੂਲੇ ਦੀ ਬੜੀ ਸਾਫ ਸੁਥਰੀ ਆ,
ਹਾਂਜੀ, ਸੋ ਜਿੰਨੀ ਵੱਛੀ ਉੱਤੋਂ ਆਣਾ ਉਨੀ ਥੱਲਿਓਂ ਆ।
ਉਹ ਨਹੀਂ ਥੱਲੇ ਆ, ਠੀਕ ਆ।
ਹਾਂ, ਇਹ ਆ ਵੀ ਜਿੰਨੀ ਆਪਦੇ ਆਪ ਤੋਂ ਵੱਧ ਵਜੂਦੋਂ ਲੜਨ ਡਈ, ਜਿੰਨੀ ਥੱਲਿਓਂ ਉਨੀ ਉੱਤੋਂ।
ਲਓ ਜੀ, ਠੀਕ ਆ।
ਲਓ
ਤੇ ਬਾਈ ਸ਼ਮਸ਼ੇਰ ਦੀ ਗੱਲ ਸੁਣੋ ਵੀ ਦੋਸਤੋ, ਜਿੰਨਾ ਉੱਪਰੋਂ ਵੀਰਾਂ ਦਾ ਵਜੂਦ ਆ, ਆਪਦੇ ਵਜੂਦ ਤੋਂ ਵੱਧ ਲੜਾਈ ਕਰਦੀ ਪਈ ਹੈ ਵੀ ਥੱਲਿਓਂ ਲੇਵੇ ਦੀ ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ, ਜਿੰਨੀ ਉੱਪਰੋਂ ਆ ਉਨੀ ਡਬਲ ਥੱਲਿਓਂ ਆ। ਤੇ ਸ਼ਮਸ਼ੇਰ ਵੀਰੇ ਕਿੱਥੋਂ ਕੁ ਤੱਕ ਦੇ ਦੇਣੀ ਆ ਲੈਣ ਦੇਣ?
ਲੈਣ ਦੇਣ ਮੁੱਲ ਤੇ ਵੀਰ ਜੀ ਕਰਦੇ ਆਪਾਂ 55,000, ਇਹ ਆਪਾਂ 49,000 ਦੀ ਦੇ ਦਾਂਗੇ।
ਹਾਂਜੀ, 49,000 ਦੇ, ਠੀਕ ਆ ਜੀ।
ਹਾਂਜੀ, ਦੇਣ ਲੈਣ ਜਿਹੜੀ
ਤੇ ਵਿੱਚੋਂ ਹੋ ਜਾਊਗਾ ਥੋੜਾ ਬਹੁਤਾ ਕੋਈ ਮਾਣ ਮੌਕੇ ਤੇ?
ਕੋਈ 100-200 ਮਾਨ ਤਾਂ ਨਹੀਂ ਹੈ, 500 ਮਾਨ ਹੋਰ ਕਰ ਦਾਂਗੇ, ਛੋੜ ਛੱਪਾ ਕਰ ਦਾਂਗੇ ਵਿੱਚੋਂ।
ਠੀਕ ਆ ਜੀ, ਜ਼ਰੂਰ ਜੀ ਜ਼ਰੂਰ।
ਹਾਂਜੀ
ਲਓ ਜੀ, 49,000 ਦੇ ਵਿੱਚੋਂ ਦੋਸਤੋ ਛੋਟ ਚੱਪਾ ਹੋ ਜਾਊਗਾ, ਮਾਨਤਨ ਹੋ ਜਾਊਗਾ। ਸੋ ਬਾਹਰ ਤੁਸੀਂ ਪ੍ਰੋਪਰ ਦੇਖ ਲਈ ਆ। ਬਾਕੀ ਸੂਸਵਾ ਦੇ ਵਿੱਚ ਆਈ ਆ ਨਾਰਮਲੀ ਦੋਸਤੋ ਪਸ਼ੂ, ਕਿਉਂਕਿ ਕੱਲ੍ਹ ਹੀ ਹਜੇ ਸੂਈ ਆ ਤੇ ਕੋਈ 2, 4, 5 ਦਿਨ ਪਸ਼ੂ ਸਿੱਧੇ ਸੁੱਧੇ ਹੋਣ ਦੇ ਵਿੱਚ ਨਾਰਮਲੀ ਲੱਗ ਹੀ ਜਾਂਦੇ ਆ, ਠੀਕ ਆ। ਰਿਕਵਰੀ ਆ ਜਿਹੜੀ ਕੋਈ ਹਫ਼ਤੇ ਖੰਡ, ਕੋਈ 10 ਦਿਨਾਂ ਤੱਕ ਰਿਕਵਰੀ ਕਰਦਾ ਪਸ਼ੂ, ਜਿਵੇਂ ਜਿਵੇਂ ਪੱਠੇ ਜਾਂ ਕੋਈ ਫੀਡ ਫੂਡ ਖਾਂਦਾ, ਠੀਕ ਆ ਜੀ। ਤੇ ਇਹ ਵਹਿੜ ਅੱਜ ਇੱਕ ਤੁਹਾਨੂੰ ਇਹ ਝੋਟੀ ਦਿਖਾਤੀ ਆ, ਦੋ ਹੀ ਪਸ਼ੂ ਸੀਗੇ, ਦੋ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਤੇ ਇਹਦਾ 49,000 ਮੁੱਲ ਆ।
ਹਾਂਜੀ,
ਤੇ ਸ਼ਮਸ਼ੇਰ ਭਾਈ ਨੰਬਰ ਬੋਲ ਦਈਏ ਆਪਣੇ।
76969 84805, 88725 20883।
ਹਾਂ ਠੀਕ ਹੈ ਜੀ।
ਹਾਂਜੀ।
ਦੋਵੇਂ ਨੰਬਰ ਚੱਲਦੇ ਆਪਣੇ ਕੋਲ ਹੀ ਆ?
ਹਾਂਜੀ, ਦੋਵੇਂ ਨੰਬਰ ਚੱਲਦੇ।
ਠੀਕ ਹੈ ਜੀ। ਤੇ ਇਹ ਦੋ ਨਗ ਸੀ ਅੱਜ ਵੀਰ ਸ਼ਮਸ਼ੇਰ ਦੇ ਕੋਲ। ਪਸ਼ੂ ਜਿਹੜੇ ਇਸੇ ਤਰ੍ਹਾਂ ਆਉਂਦੇ ਰਹਿਣਗੇ, ਨੈਕਸਟ ਟਾਈਮ ਵੀ ਜਿਹੜੇ ਦੋਸਤੋ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਾਂ ਇਸ ਘਰੋਂ। ਫਿਲਹਾਲ ਦੋਸਤੋ ਅੱਜ ਕਵਰੇਜ ਵਿੱਚ ਤੁਹਾਨੂੰ ਇਹ ਦੋ ਨਗ ਦਿਖਾਉਣੇ ਸੀ।
ਕੋਈ ਨਹੀਂ, ਕੋਈ ਨਹੀਂ, ਕਰਾ ਦਿੰਦੇ।
ਹਾਂਜੀ, ਆ ਜ਼ਰੂਰ ਕਰਾ ਦਾਂਗੇ ਜੀ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।